ਮੈਂ ਸੋਚਿਆ ਕਾ ਅੱਗੇ ਵਧਣਾ ਚਾਹੀਦਾ, ਕੰਮ ਕਰਨਾ ਚਾਹੀਦਾ, ਇਸ ਹਾ- ਅਮ ਹਾ- ਹਾਰ ਨਹੀਂ ਮੰਨਣੀ ਚਾਹੀਦੀ ਹੈ। ਪੈਸੇ ਦੀ ਮਤਲਬ ਬੜੀ ਤੰਗੀ ਸੀ ਤੇ ਫਿਰ ਮੈਂ ਸੋਚਿਆ ਪਾਰਟ ਟਾਈਮ ਜੋਬ ਕਰਾਂ। ਇੱਦਾਂ ਮੈਂ ਡੈਕੋਰੇਸ਼ਨ ਦਾ ਵੀ ਕੰਮ ਕਰਦਾ ਵਾਂ। ਜ਼ਿੰਦਗੀ ਹਾਰ ਨਹੀਂ ਮੰਨਣੀ ਚਾਹੀਦੀ ਜ਼ਿੰਦਗੀ 'ਚ, ਲੋਕਾਂ ਨੂੰ ਕੰਮ ਕਰਨਾ ਚਾਹੀਦਾ ਵਾ, ਰ- ਅੱਗੇ ਮਿਹਨਤ ਦਾ ਫਲ ਮਿਲਦਾ ਵਾ। ਮੇਰੇ ਕੋਲ ਪੈਸੇ ਵੀ ਤੰਗ ਤੰਗੀ ਸੀ, ਇਸ ਕਰਕੇ ਮੈਂ ਸਾਈਕਲ ਤੇ ਸਟਾਰਟ ਕੀਤਾ। ਮੈਨੂੰ ਮੇਰੇ ਫਰੈਂਡ ਨੇ ਦੱਸਿਆ ਕਿ ਸਾਈਕਲ ਤੇ ਮਤਲਬ ਕਿ ਆਈਡੀ ਬਣ ਜਾਂਦੀ ਆ। ਕੀ ਕਰੀਏ, ਪੈਸੇ ਦੀ ਮਜਬੂਰੀ ਹੈਗੀ ਆ ਤੇ ਇਸ ਕਰਕੇ ਮੈਂ ਸੋਚਿਆ ਫਾਲਤੂ ਪੈਸਾ ਨਾ ਬਰਬਾਦ ਕਰਾਂ। ਮੈਂ ਕਿਹਾ ਹਿੰਮਤ ਨਹੀਂ ਹਾਰਨੀ ਚਾਹੀਦੀ, ਅੱਗੇ ਵੱਧ ਕੇ ਕੰਮ ਕਰਨਾ ਚਾਹੀਦਾ। ਲੋਕਾਂ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ ਹੈ, ਪ- ਮਿਹਨਤ ਕਰੋਗੇ ਤੇ ਫਲ ਮਿਲੂਗਾ ਹੀ। ਮੈਂ ਕਿਹਾ ਭੀਖ ਨਹੀਂ ਮੰਗਣੀ ਚਾਹੀਦੀ ਹੈ, ਮਿਹਨਤ ਕੇ ਮਿਹਨਤ ਦੀ ਕਮਾਈ ਖਾਣੀ ਚਾਹੀਦੀ ਹੈ।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬੇਹਿੰਮਤੀ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਜੀ ਹਾਂ, ਇਨਸਾਨਾਂ ਦੇ ਜ਼ਿੰਦਗੀ ਦੇ ਵਿੱਚ ਕਈ ਵਾਰ ਕੁਝ ਅਜਿਹੀਆਂ ਅਪ੍ਰਿਯ ਘਟਨਾਵਾਂ ਘਟਦੀਆਂ ਹਨ ਜਿਸ ਨਾਲ ਇਨਸਾਨ ਜਿਹੜੇ ਨੇ ਉਹ ਟੁੱਟ ਕੇ ਬਿਖਰ ਜਾਂਦੇ ਨੇ, ਤੇ ਇਹਨਾਂ ਦੇ ਵਿੱਚੋਂ ਕੁਝ ਹੀ ਅਜਿਹੇ ਇਨਸਾਨ ਹੁੰਦੇ ਨੇ ਜਿਹੜੇ ਹਿੰਮਤ ਕਰਕੇ ਅੱਗੇ ਵਧਦੇ ਨੇ। ਅੱਜ ਇੱਕ ਤੁਹਾਨੂੰ ਅਸੀਂ ਇੱਕ ਅਜਿਹੇ ਹੀ ਸ਼ਖਸ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਦੇ ਜ਼ਿੰਦਗੀ ਦੇ ਵਿੱਚ ਕੁਝ ਕੁਝ ਸਾਲ ਪਹਿਲਾਂ ਕੋਈ ਅਪ੍ਰਿਯ ਅਪ੍ਰਿਯ ਘਟਨਾ ਜਿਹੜੀ ਹੈ ਵਾਪਰੀ, ਪਰ ਉਹਨਾਂ ਨੇ ਜਿਹੜੀ ਹੈ ਹਿੰਮਤ ਕਰਕੇ ਅੱਗੇ ਵਧਣ ਵਿੱਚ ਵਿਸ਼ਵਾਸ ਰੱਖਿਆ। ਮੇਰੇ ਨਾਲ ਮੌਜੂਦ ਨੇ ਡਿਲੀਵਰੀ ਬੁਆਏ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਗੱਲਬਾਤ ਕਰਦੇ ਆ ਇਹਨਾਂ ਨਾਲ। ਕੀ ਨਾਮ ਹੈ ਤੁਹਾਡਾ?
ਸੂਰਜ।
ਸੂਰਜ ਜੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ Blinkit ਤੇ ਡਿਲੀਵਰੀ ਬੋਏ ਹੈਗਾ, ਰਾਈਡਰ ਹੈਗਾ।
ਤੇ ਇਹ ਸਫ਼ਰ ਕਿੱਦਾਂ ਸ਼ੁਰੂ ਕੀਤਾ, ਤੁਹਾਡੇ ਨਾਲ ਕੀ ਵਾਪਰਿਆ, ਸਾਨੂੰ ਥੋੜਾ ਜਾਣਕਾਰੀ ਦਿਓ।
ਉਹ ਪੈਸੇ ਦੀ ਮਤਲਬ ਬੜੀ ਤੰਗੀ ਸੀ ਤੇ ਫਿਰ ਮੈਂ ਸੋਚਿਆ ਪਾਰਟ ਟਾਈਮ ਜੋਬ ਕਰਾਂ। ਇੱਦਾਂ ਮੈਂ ਡੈਕੋਰੇਸ਼ਨ ਦਾ ਵੀ ਕੰਮ ਕਰਦਾ ਵਾਂ ਤੇ ਫਿਰ ਅ, ਇਸ ਲਈ ਮੈਂ ਉਹ ਡਿਲੀਵਰੀ ਬੋਏ ਮੈਂ ਕਰਨ ਕਰਨ ਲੱਗਾ।
ਤੁਸੀਂ ਆਹ ਤੁਹਾਡਾ ਹੱਥ ਦੇਖ ਰਹੇ ਹਾਂ, ਤੁਹਾਡੀਆਂ ਫਿੰਗਰਸ ਜਿਹੜੀਆਂ ਨੇ ਉਹ ਦੋ ਨਹੀਂ ਹੈਗੀਆਂ ਨੇ। ਥੋੜਾ ਦੱਸੋਗੇ ਕਿ ਕਿਸ ਤਰ੍ਹਾਂ ਇਹ ਜਿਹੜਾ ਤੁਹਾਡੇ ਨਾਲ ਇਹ ਘਟਨਾ ਕਿਵੇਂ ਵਾਪਰੀ?
ਮੈਂ ਆਪਣੇ ਫਰੈਂਡ ਦੇ ਘਰ, ਮੈਂ ਸਕੂਲ ਪੜ੍ਹਦਾ ਸੀ ਤੇ ਮੈਂ ਆਪਣੇ ਫਰੈਂਡ ਦੇ ਘਰ ਗਿਆ ਸੀ ਤੇ ਉਹ ਟੇਬਲ ਫੈਨ ਨਾਲ ਮੈਨੂੰ ਕਰੰਟ ਲੱਗ ਗਿਆ ਸੀ ਤੇ ਮੇਰੀ ਉਹਦੇ ਨਾਲ ਉਹ ਉਂਗਲ ਪੂਰੀ ਡੈਮੇਜ ਹੋ ਗਈ, ਬਲੈਕ ਹੋ ਗਈ ਸੀ, ਖੂਨ ਬਲੋਕ ਹੋ ਗਿਆ ਸੀ ਤੇ ਫਿਰ ਉਹ ਆਪਰੇਟ, ਡਾਕਟਰ ਕਹਿੰਦੇ ਆਪਰੇਟ ਕਰਾਉਣਾ ਪੈਣਾ, ਤੇ ਉਹ ਇਹਨੂੰ ਆਪਰੇਟ ਕਰਾਇਆ, ਮਤਲਬ ਉਂਗਲਾਂ ਕ- ਕੱਟਣੀ ਪਈ।
ਕਿੰਨੀ ਕੁ ਮੁਸ਼ਕਿਲ ਆਈ ਜਦੋਂ ਤੁਹਾਡੇ ਨਾਲ ਇਹ ਘਟਨਾ ਵਾਪਰੀ?
ਮੁਸ਼ਕਿਲ ਬੜੀ ਆਈ, ਭਾਰੀ ਚੀਜ਼ਾਂ ਉਠਾਉਣ 'ਚ ਮੁਸ਼ਕਿਲ ਹੁੰਦੀ ਸੀ, ਚੰਗਾ ਵੀ ਨਹੀਂ ਲੱਗਦਾ ਸੀ, ਦੇ ਲੋਕੀ ਦੇਖਦੇ ਤੇ ਹੱਥ ਛੁਪਾ ਛੁਪਾ ਕੇ ਚੱਲਣਾ ਪੜਦਾ ਸੀ, ਲੱਗਦਾ ਚੱਲਣਾ ਪੜਦਾ ਸੀ ਉਹ।
ਫਿਰ ਕਿੱਦਾਂ ਤੁਸੀਂ ਮੈਨੇਜ ਕੀਤਾ ਇਹ ਸਭ?
ਮੈਂ ਫਿਰ ਮੈਂ ਸੋਚਿਆ ਕਾ ਅੱਗੇ ਵਧਣਾ ਚਾਹੀਦਾ, ਕੰਮ ਕਰਨਾ ਚਾਹੀਦਾ, ਇਸ ਹਾ- ਅਮ ਹਾ- ਹਾਰ ਨਹੀਂ ਮੰਨਣੀ ਚਾਹੀਦੀ ਹੈ।
ਉਹ
ਤੇ ਸ਼ੁਰੂ ਤੋਂ ਹੀ ਡਿਲੀਵਰੀ ਬੁਆਏ ਦਾ ਕੰਮ ਕਰਦੇ ਹੋ?
ਨਹੀਂ, ਅਭੀ ਨਿਊ ਨਿਊ ਅਭੀ ਜੁਆਇਨ ਕੀਤਾ ਵਾ, ਦੋ ਕੁ ਹਫ਼ਤੇ ਹੋਏ ਆ।
ਇਸ ਤੋਂ ਪਹਿਲਾਂ ਕਿਹੜਾ ਕੰਮ ਕਰਦੇ?
ਡੈਕੋਰੇਸ਼ਨ ਦਾ ਕੰਮ ਕਰਦਾ ਸੀ।
ਤੇ ਕੰਮ ਕਰਨ ਵਿੱਚ ਕੋਈ ਤਕਲੀਫ ਨਹੀਂ ਆਉਂਦੀ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਭਾਰ ਚੁੱਕਣ ਵਿੱਚ ਮੈਨੂੰ ਬਹੁਤ ਮੁਸ਼ਕਲ ਹੁੰਦੀ ਸੀ?
ਹਾਂਜੀ ਹਾਂਜੀ, ਮੁਸ਼ਕਿਲ ਤੇ ਆਉਂਦੀ ਆ, ਭਾਰ ਮਤਲਬ ਚੁੱਕਿਆ ਨਹੀਂ ਜਾਂਦਾ, ਭਾਰੀ ਚੀਜ਼ ਚੁੱਕੀ ਨਹੀਂ ਜਾਂਦੀ ਹੈ। ਇੱਕ ਹੱਥ ਮਤਲਬ ਕਿ ਜ਼ੋਰ ਨਹੀਂ ਲੱਗਦਾ ਇੱਕ ਹੱਥ ਨਾਲ।
ਘਰ ਵਿੱਚ ਕੌਣ ਕੌਣ ਹੈ ਤੁਹਾਡੇ?
ਡੈਡੀ ਹੈਗੇ, ਮੰਮੀ ਹੈਗੇ, ਪਾਪਾ ਹੈਗੇ ਨੇ, ਸਿਸਟਰ ਹੈਗੀ ਹੈ, ਵਾਈਫ ਹੈਗੀ ਆ।
ਤੇ ਤੁਸੀਂ ਘਰਦਿਆਂ ਦਾ ਗੁਜ਼ਾਰਾ, ਜਿਵੇਂ ਘਰ ਦਾ ਗੁਜ਼ਾਰਾ ਹੈ ਸਾਰਾ ਤੁਸੀਂ ਘਰ ਚਲਾਉਂਦੇ ਹੋ ਕਿ ਪਾਪਾ ਵੀ ਕੰਮ ਕਰਦੇ?
ਪਾਪਾ ਵੀ ਕੰਮ ਕਰਦੇ ਨੇ, ਮੈਂ ਵੀ ਕਰਦਾ ਮੈਂ ਵੀ ਕਰਦਾ ਜੋ ਪਾਪਾ ਵੀ ਕਰਦੇ ਨੇ, ਮਤਲਬ ਮਾਲੀ ਦਾ ਕੰਮ ਕਰਦੇ ਪਾਪਾ।
ਜਿਸ ਤਰ੍ਹਾਂ ਦੇਖਿਆ ਕਿ ਜਾਏ ਕਿ ਇਨਸਾਨ ਦੇ ਨਾਲ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਬਹੁਤ ਸਾਰੇ ਇਨਸਾਨ ਨੇ ਜਿਹੜੇ ਟੁੱਟ ਜਾਂਦੇ ਨੇ ਤੇ ਜ਼ਿੰਦਗੀ ਵਿੱਚ ਹਾਰ ਮੰਨ ਲੈਂਦੇ ਨੇ। ਤੁਸੀਂ ਹੌਂਸਲੇ ਨਾਲ ਅੱਗੇ ਵਧਣ ਦਾ ਜਜ਼ਬਾ ਰੱਖਿਆ ਤੇ ਤੁਸੀਂ ਅੱਗੇ ਕੰਮ ਕੀਤਾ, ਕੀ ਕਹਿਣਾ ਚਾਹੋ?
ਮੈਂ ਕਿਹਾ ਜ਼ਿੰਦਗੀ ਹਾਰ ਨਹੀਂ ਮੰਨਣੀ ਚਾਹੀਦੀ ਜ਼ਿੰਦਗੀ 'ਚ, ਲੋਕਾਂ ਨੂੰ ਕੰਮ ਕਰਨਾ ਚਾਹੀਦਾ ਵਾ, ਰ- ਅੱਗੇ ਮਿਹਨਤ ਦਾ ਫਲ ਮਿਲਦਾ ਵਾ।
ਡਿਲੀਵਰੀ ਬੁਆਏ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਕਿੰਨਾ ਟਾਈਮ ਇਹ ਕੰਮ ਕਰਦੇ ਹੋ, ਸਵੇਰੇ ਕਿੰਨੇ ਵਜੇ ਜਾਂਦੇ ਹੋ?
ਸਵੇਰੇ ਮੈਂ ਸਾਢੇ ਸੱਤ ਵਜੇ ਜਾਂਦਾ ਵਾਂ ਅਤੇ ਫਿਰ ਮੈਂ ਬਾਰਾਂ ਇੱਕ ਵਜੇ ਤੱਕ ਕਰਦਾ ਵਾਂ, ਫਿਰ ਉਹਦੇ ਬਾਅਦ ਈਵਨਿੰਗ 'ਚ ਕਰਦਾ ਵਾਂ।
ਜੇਕਰ ਦੇਖਿਆ ਜਾਏ ਤਾਂ ਜ਼ਿਆਦਾਤਰ ਅਸੀਂ ਡਿਲੀਵਰੀ ਬੁਆਏ ਬਾਈਕ ਤੇ ਦੇਖੇ ਨੇ ਕੰਮ ਕਰਦੇ ਹੋਏ, ਤੁਸੀਂ ਸਾਈਕਲ ਤੇ ਕੰਮ ਕਰ ਰਹੇ ਹੋ।
ਹਾਂਜੀ, ਉਹ ਪੈ ਮੇਰੇ ਕੋਲ ਪੈਸੇ ਵੀ ਤੰਗ ਤੰਗੀ ਸੀ, ਇਸ ਕਰਕੇ ਮੈਂ ਸਾਈਕਲ 'ਤੇ ਸਟਾਰਟ ਕੀਤਾ। ਮੈਨੂੰ ਮੇਰੇ ਫਰੈਂਡ ਨੇ ਦੱਸਿਆ ਕਿ ਸਾਈਕਲ 'ਤੇ ਮਤਲਬ ਕਿ I D ਬਣ ਜਾਂਦੀ ਆ, ਅਤੇ ਫਿਰ ਮੈਂ ਉਹਦੇ 'ਤੇ ਕਰਨ ਲੱਗਾ।
ਕਿੰਨੀਆਂ ਕੁ ਮੁਸ਼ਕਿਲਾਂ ਆਉਂਦੀਆਂ ਨੇ ਜਦੋਂ ਤੁਸੀਂ ਕੰਮ ਕਰ
ਗੋਡੇ 'ਤੇ ਦਰਦ ਹੋਣ ਲੱਗਦੇ ਹੈ ਚਲਦੇ ਚਲਦੇ, ਸਾਈਕਲ ਚਲਾਉਂਦੇ ਚਲਾਉਂਦੇ। ਔਰ ਰ- ਰਾਤ ਨੂੰ ਮਤਲਬ ਹੋ ਨਹੀਂ ਪਾਉਂਦਾ ਕਿਉਂਕਿ ਅੰਧੇਰਾ ਹੋ ਜਾਂਦਾ, ਘਰ ਤੇ ਵਿਖਦੇ ਨਹੀਂ ਆ।
ਸਾਈਕਲ ਤੇ ਕਿੰਨੀ ਦੇਰ ਤੱਕ ਸਫ਼ਰ ਤੈਅ ਕਰਦੇ ਹੋ? ਕਿੰਨੀ ਦੂਰ ਦੂਰ ਤੱਕ ਜਾਂਦੇ ਹੋ?
ਮਤਲਬ ਕਿ ਦੋ ਕਿਲੋਮੀਟਰ, ਡੇਢ ਕਿਲੋਮੀਟਰ ਇੱਦਾਂ ਦੀ ਡਿਲੀਵਰੀ ਬਣਦੀ ਹੈ। ਡੇਢ ਕਿਲੋਮੀਟਰ ਜਾਣਾ ਅਤੇ ਡੇਢ ਕਿਲੋਮੀਟਰ ਆਉਣਾ, ਔਰ ਮਤਲਬ ਕਿ ਹੋ ਜਾਂਦਾ, ਮਤਲਬ ਕਿ ਬੱਤੀ ਕਿਲੋਮੀਟਰ ਹੋ ਜਾਂਦਾ ਆਉਣਾ ਜਾਣਾ, ਬੱਤੀ ਚਾਲੀ।
ਦੇਖਿਆ ਜਾਵੇ ਤੁਸੀਂ ਚੱਪਲਾਂ ਵੀ ਪਾਈਆਂ ਹੋਈਆਂ ਨੇ, ਜਿਹੜੀਆਂ ਕਿ ਉਹਨਾਂ ਦੀ ਹਾਲਤ ਚੱਪਲਾਂ ਦੀ ਜਿਹੜੀ ਹੈ ਉਹ ਵੀ ਬਹੁਤ ਖਸਤਾ ਲੱਗ ਰਹੀ ਹੈ। ਕੀ ਕਹਿ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਉਹ ਕੀ ਕਰੀਏ, ਪੈਸੇ ਦੀ ਮਜਬੂਰੀ ਹੈਗੀ ਆ ਅਤੇ ਇਸ ਕਰਕੇ ਮੈਂ ਸੋਚਿਆ ਫਾਲਤੂ ਪੈਸਾ ਨਾ ਬਰਬਾਦ ਕਰਾਂ ਆਪਣਾ।
ਘਰ ਦੇ ਵਿੱਚ ਜੀ ਨੇ ਸਾਰਿਆਂ ਦਾ ਪਾਲਣ ਪੋਸ਼ਣ ਗੁਜ਼ਾਰਾ ਵੀ ਕਰਨਾ ਹੈ।
ਹਾਂਜੀ ਹਾਂਜੀ, ਸਾਰਿਆਂ ਦਾ ਮਤਲਬ ਜੀ ਪਾਲਣ ਪੋਸ਼ਣ ਕਰਨਾ ਵਾ, ਮਤਲਬ ਕਿ ਪਾਪਾ ਨੂੰ ਵੀ, ਮਤਲਬ ਕਿ ਸਿਸਟਰ ਹੈਗੀ ਉਹਦਾ ਵਿਆਹ ਵੀ ਕਰਨਾ, ਅਤੇ ਇਸ ਕਰਕੇ ਮੈਂ ਮਿਹਨਤ ਕਰਦਾ ਕਰਨ ਦਿਆਂ।
ਆਪਣੇ ਵਰਗੇ ਹੋਰ ਨੌਜਵਾਨ ਜਿਹੜੇ ਹਿੰਮਤ ਹਾਰ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਮੈਂ ਕਿਹਾ ਹਿੰਮਤ ਨਹੀਂ ਹਾਰਨੀ ਚਾਹੀਦੀ, ਅੱਗੇ ਵੱਧ ਕੇ ਕੰਮ ਕਰਨਾ ਚਾਹੀਦਾ। ਲੋਕਾਂ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ ਹੈ, ਪ- ਮਿਹਨਤ ਕਰੋਗੇ ਤੇ ਫਲ ਮਿਲੂਗਾ ਜੀ। ਰੱਬ ਤੁਹਾਨੂੰ ਰੱਬ ਤੁਹਾਨੂੰ ਫਲ ਦੇਗਾ ਜੀ।
ਜਦੋਂ ਤੁਹਾਡੇ ਨਾਲ ਇਹ ਘਟਨਾ ਵਾਪਰੀ, ਜਦੋਂ ਤੁਸੀਂ ਦੱਸਿਆ ਕਿ ਕਰੰਟ ਲੱਗਾ, ਉਸ ਤੋਂ ਬਾਅਦ ਕਿੱਦਾਂ ਦੇ ਖਿਆਲ ਮਨ ਵਿੱਚ ਆਏ ਕਿ ਤੁਸੀਂ ਵੀ ਸੋਚਿਆ ਸੀ ਕਿ ਮੈਂ ਹੁਣ ਕੋਈ ਕੰਮ ਨਹੀਂ ਕਰ ਪਾਵਾਂਗਾ? ਹਿੰਮਤ ਤੁਹਾਨੂੰ ਕਿਹਨੇ ਦਿੱਤੀ ਇੰਨੀ, ਜਾਂ ਤੁਸੀਂ ਖੁਦ ਇਹ ਹਿੰਮਤ ਜਿਹੜੀ ਹੈ ਕੀਤੀ?
ਮੰਮੀ ਪਾਪਾ ਨੇ ਮੇਰੇ ਹਿੰਮਤ ਦਿੱਤੀ ਆ ਕਿ ਅੱਗੇ ਵੱਧ ਕੇ ਕੰਮ ਕਰ ਸਕਦੇ ਹੋ ਤੂੰ, ਮਤਲਬ ਕੰਮ ਕਰ ਸਕਦੇ ਹੋ, ਅਹ ਹਿੰਮਤ ਨਹੀਂ ਹਾਰਨੀ ਚਾਹੀਦੀ ਹੈ ਬੇਟਾ, ਕੰਮ ਕਰੋ। ਕੋਈ ਮਤਲਬ ਹੱਥ ਸਾਰਿਆਂ ਦਾ, ਕਈ ਬੰਦਿਆਂ ਦਾ ਹੱਥ ਵੀ ਖਰਾਬ ਕਰ ਕੱਢਿਆ ਹੁੰਦਾ, ਉਹ ਵੀ ਤੇ ਕੰਮ ਕਰਦੇ ਹੀ ਆ। ਉਹਦੇ ਬਾਅਦ
ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ ਕਿ ਉਹਨਾਂ ਦੇ ਸਰੀਰ ਸ- ਬਿਲਕੁਲ ਸਵਸਥ ਹੁੰਦੇ ਨੇ, ਫਿਰ ਵੀ ਉਹ ਭੀਖ ਮੰਗਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਮੈਂ ਕਿਹਾ ਭੀਖ ਨਹੀਂ ਮੰਗਣੀ ਚਾਹੀਦੀ ਹੈ, ਮਿਹਨਤ ਕੇ ਮਿਹਨਤ ਦੀ ਕਮਾਈ ਖਾਣੀ ਚਾਹੀਦੀ ਹੈ, ਮਿਹਨਤ ਕਰੋ ਬਸ। ਨਹੀਂ ਕਹਿਣਾ ਚਾਹੂੰਗਾ।
ਹੋਰ ਕੁਝ ਕਹਿਣਾ ਚਾਹੋਗੇ?
ਔਰ ਸਾਰੇ ਭਰਾਵਾਂ ਨੂੰ ਕਹਾਂਗਾ ਮਿਹਨਤ ਕਰੋ, ਅਹ ਭੀਖ ਨਹੀਂ ਮ- ਭੀਖ ਨਾ ਮਤ ਮੰਗੋ, ਮਿਹਨਤ ਕਰੋ ਬਸ।
ਕਿੰਨਾ ਕੁ ਸਕੂਨ ਮਿਲਦਾ ਹੈ ਮਿਹਨਤ ਦੀ ਕਮਾਈ ਦਾ?
ਬੜਾ ਸਕੂਨ ਮਿਲਦਾ ਵਾ ਬਸ ਨਹੀਂ।
ਕਿਸੇ ਕੋਲੋਂ ਮੰਗ ਕੇ ਖਾਣ ਨਾਲੋਂ।
ਹਾਂਜੀ, ਕਿਸੇ ਨੂੰ ਕਿਸੇ ਕੋ ਮੰਗ ਕੇ ਖਾਣ ਤੋਂ ਵਧੀਆ ਮਿਹਨਤ ਕਰੋ, ਮਿਹਨਤ ਦੀ ਕਮਾਈ ਖਾਓ ਬਸ। ਨਹੀਂ।
ਸੋ ਇਹ ਤੁਸੀਂ ਦੇਖਿਆ ਕਿ ਇਸ ਜਿਹੜੇ ਲੜਕੇ ਨੂੰ ਥੋੜ੍ਹੇ ਕੁਝ ਸਾਲ ਪਹਿਲਾਂ ਹੀ, ਜਿੱਦਾਂ ਉਹਨਾਂ ਨੇ ਦੱਸਿਆ ਕਿ ਕਰੰਟ ਲੱਗ ਗਿਆ ਸੀ ਤੇ ਉਹਨਾਂ ਨੇ ਹਿੰਮਤ ਨਹੀਂ ਹਾਰੀ ਤੇ ਹਿ- ਵਿਸ਼ ਆਪਣੇ ਜਜ਼ਬੇ ਨੂੰ ਜ਼ਿੰਦਾ ਰੱਖਿਆ ਤੇ ਆਪਣਾ ਜਿਹੜਾ ਕੰਮ ਹੈ ਉਹ ਸਟਾਰਟ ਕੀਤਾ ਤੇ ਕਿਰਤ ਕਰਨੀ ਸਟਾਰਟ ਕੀਤੀ। ਉਹਨਾਂ ਦਾ ਕਿ ਇਹੀ ਕਹਿਣਾ ਹੈ ਕਿ ਜ਼ਿੰਦਗੀ ਵਿੱਚ ਕੋਈ ਵੀ ਇਨਸਾਨ ਨੇ, ਬਹੁਤ ਸਾਰੀਆਂ ਉਹਨਾਂ ਨਾਲ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਜਿਹੜੇ ਉਹਨਾਂ ਨੂੰ ਤੋੜ ਕੇ ਰੱਖ ਦਿੰਦੇ ਨੇ। ਉਹਨਾਂ ਨੂੰ ਟੁੱਟਣਾ ਨਹੀਂ ਚਾਹੀਦਾ, ਅੱਗੇ ਵਧਣਾ ਚਾਹੀਦਾ ਤੇ ਮਿਹਨਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸੋ ਤੁਹਾਨੂੰ ਸਾ- ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਦੇਖਦੇ ਰਹੋ Great Punjab TV. ਕੈਮਰਾਮੈਨ ਅਰਸ਼ ਦੇ ਨਾਲ ਸੁਖਜੀਤ, amritsar।